ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹੁਣੇ YouTube ਤੇ ਸ਼ਾਰਟਸ ਦੇਖ ਰਿਹਾ ਸੀਗਾ ਤਾਂ ਉਹਦੇ ਵਿੱਚ ਇੱਕ ਆਪਣੇ ਬਾਪੂ ਬਲਕੌਰ ਸਿੰਘ ਜੀ ਨੇ ਉਹ ਇੰਟਰਵਿਊ ਦੇ ਰਹੇ ਸੀਗੇ ਤੇ
ਸਾਰੇ ਜੱਟ ਡਰਪੋਕ ਨੇ, ਸਿਪਾਹੀ ਆ ਜੇ ਤੇ ਮੂਧੇ ਪੈ ਜਾਣਗੇ, ਨਾਲੇ ਆਖਣਗੇ ਸਾਡਾ ਜੀ, ਸਾਡੀ ਸਰਕਾਰ ਘਰੇ ਆਈ ਹੈ। ਸਾਰੀ ਪੁਲਿਸ ਦਾ ਦੱਲਾ ਜੱਟ ਹੋਊਗਾ। ਪਿੰਡ ਦੇ ਵਿੱਚ 7-8 ਘਰ ਹੁੰਦੇ ਆ, ਸਾਰੇ ਪਿੰਡ ਦੇ ਨਾਲ ਉਹ ਚੋਰ ਚਕਾਰੀਆਂ ਕਰਕੇ ਦੱਲੇਬਾਜ਼ੀ।
ਉਹ ਕਹਿੰਦੇ ਵੀ ਜਿਹੜੇ ਜੱਟ ਹੁੰਦੇ ਨੇ ਇਹ ਸਾਰਿਆਂ ਨਾਲੋਂ ਡਰਪੋਕ ਕੌਮ ਹੈ। ਉਹਨਾਂ ਦੇ ਚਿੱਟੀ ਦਾੜ੍ਹੀ ਆ, ਸਤਿਕਾਰਯੋਗ ਨੇ। ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਹੈ, ਕਹਿੰਦੇ ਵੀ ਜੇ ਇਹਨਾਂ ਦੇ ਬਾਰ ਅੱਗੇ ਸਿਪਾਹੀ ਆ ਜੇ ਤਾਂ ਵੀ ਡਰਦੇ ਪੇਟੀਆਂ 'ਚ ਲੁਕ ਜਾਂਦੇ ਆ। ਸੋ ਮੈਂ ਇਹ ਕਹਿਣਾ ਚਾਹੁੰਦਾ ਵੀ ਕੋਈ ਵੀ ਸ਼ਰੀਫ ਆਦਮੀ, ਸਿਪਾਹੀ ਤਾਂ ਵੱਡੀ ਗੱਲ ਆ, ਜੇ ਕੋਈ ਪੰਚਾਇਤ ਦਾ ਬੰਦਾ ਵੀ ਆ ਜਾਵੇ ਤਾਂ ਉਹਨੂੰ ਇੱਕ ਵਾਰੀ ਡਰ ਜ਼ਰੂਰ ਲੱਗਦਾ ਹੈ। ਪਰ ਜਦੋਂ ਕੋਈ ਸ਼ਰੀਫ ਸ਼ਰਾਫਤ ਤੋਂ ਨਿਕਲ ਕੇ ਦੂਸਰੇ ਪਾਸੇ ਨੂੰ ਚੱਲ ਜੇ, ਫਿਰ ਉਹਦੇ ਅੱਗੇ ਬਾਰ ਅੱਗੇ ਕੋਈ ਆਈ ਜਾਵੇ, ਉਹਨੂੰ ਕੋਈ ਪਰਵਾਹ ਨਹੀਂ ਹੁੰਦੀ। ਉਹ ਜੱਟ ਹੀ ਸੀਗੇ। ਆਪਦੀ ਇਹ ਬਿਆਨ ਦੇ ਉੱਤੇ ਉਹਨਾਂ ਨੂੰ ਦੁਬਾਰਾ ਸੋਚਣਾ ਚਾਹੀਦਾ ਜੀ। ਧੰਨਵਾਦ। ਸੋ ਮੈਂ ਬੇਨਤੀ ਕਰਨਾ ਚਾਹੁੰਦਾ ਬਲਕੌਰ ਸਿੰਘ ਜੀ ਨੂੰ ਵੀ ਤੁਸੀਂ ਸਿਆਣੇ ਹੋ, ਇੰਨਾ ਤੁਸੀਂ ਟਾਈਮ ਆਪਦੀ ਜ਼ਿੰਦਗੀ ਦਾ ਜੀ ਲਿਆ ਕਿ ਤੁਹਾਨੂੰ ਹਜੇ ਤੱਕ ਆਪਣੇ ਖਿੱਤੇ ਦੀ ਲੋਕਾਂ ਦੀ ਤਰਬੀਅਤ ਦਾ ਨਹੀਂ ਪਤਾ ਲੱਗਿਆ। ਆਪਣੇ ਇਹੋ ਜਿਹੇ ਯੋਧੇ ਇਮੋਸ਼ਨਲ ਲੋਕ ਨੇ ਵੀ ਜਦੋਂ ਕੇਰਾਂ ਇੱਕ ਸਿਦਕ ਤੇ ਚੱਲ ਪੈਣ ਤਾਂ ਫੇਰ ਉਹ ਚਾਹੇ ਦੂਸਰੇ ਪਾਸੇ ਕੁਝ ਵੀ ਹੋਵੇ ਤਾਂ ਪਰਵਾਹ ਨਹੀਂ ਕਰਦੇ, ਚਾਹੇ ਉਹਨਾਂ ਦਾ ਕੁਝ ਵੀ ਵੱਡੀ ਤੋਂ ਵੱਡੀ ਕੁਰਬਾਨੀ ਦੇਣੀ ਪੈ ਜਾਏ। ਬਹੁਤ ਸਾਰੀਆਂ ਜੰਗਾਂ ਹੋਈਆਂ, ਧਾੜਵੀ ਆਏ, ਉਹਨਾਂ ਦਾ ਖਿੜੇ ਉਹਨਾਂ ਦਾ ਮੁਕਾਬਲਾ ਕੀਤਾ।